ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਪਹਿਲਾਂ ਸਵੇਰ ਵਾਲੇ ਕਲਿੱਪ ਦਿਖਾਉਂਦਾ ਤੁਹਾਨੂੰ, ਜਦ ਮੈਂ ਮੋਟਰ 'ਤੇ ਗਿਆ ਸੀਗਾ। ਤੇ ਲੋ ਜੀ, ਮੋਟਰ 'ਤੇ ਉੱਪਰ ਆਇਆ ਸੀਗਾ ਮੈਂ, ਤੇ ਉਰੇ ਚੀਜ਼ ਦਿਖਾਉਂਦਾ ਤੁਹਾਨੂੰ। ਆਹ ਦੇਖੋ, ਤੋਰੀਆਂ ਲੱਗਣ ਲੱਗ ਗਈਆਂ ਉੱਪਰ। ਇੱਕ, ਦੋ, ਦੋ ਉੱਧਰ ਹੈ, ਹਲੇ ਵਿੱਚ ਵੀ ਹੈ ਇਹਦੇ। ਪਰ ਜਿਹੜੀ ਥੱਲੇ ਆ, ਉਹ ਨਹੀਂ ਲੱਗ ਰਹੀਆਂ, ਉੱਪਰ ਆ ਕੇ ਤੋਰੀਆਂ ਲੱਗ ਰਹੀਆਂ। ਦੇਖ ਲਓ, ਐਨ ਸਿਖਰ ਪਾ ਕੇ ਮੋਟਰ ਪਰ। ਮੈਂ ਥੱਲੜੇ ਪਾਸੇ ਦੇਖੀਆਂ, ਉੱਥੇ ਨਹੀਂ ਲੱਗ ਰਹੀਆਂ। ਹੋਰ ਕੋਈ ਬੇਲ, ਉੱਧਰਲੀ ਕੋਈ ਬੇਲ ਪੈਣੀ ਲੱਗ ਰਹੀ ਨਹੀਂ, ਜੇ ਲੱਗਦੀਆਂ ਗਲ ਜਾਂਦੀਆਂ। ਹੁਣ ਜਿਹੜੀ ਉੱਪਰ ਬੇਲ ਚੜ੍ਹੀ ਐ, ਠੀਕ ਆ, ਦੇਖ ਲਓ। ਜਲੱਬਾਂ 'ਚ ਚਾਰ ਪੰਜ ਤੋਰੀਆਂ ਨਿਕਲ ਆਉਣੀਆਂ ਸਬਜ਼ੀ ਵਾਸਤੇ ਅੱਜ ਵਾਸਤੇ। ਵੈਸੇ ਚਾਚਾ ਜੀ ਕਹਿੰਦੇ ਤਾਰ ਦੀ ਇੱਧਰ, ਜਾਮਣ ਨੂੰ ਖਰਾਬ ਕਰੂੰਗਾ। ਚਲੋ, ਵੈਸੇ ਹੁਣ ਤੋਰੀਆਂ ਲੱਗਣ ਲੱਗ ਗਈਆਂ ਜੀ, ਚਲੋ ਵਧੀਆ। ਤੇ ਲੈ ਕੇ ਚੱਲੀਏ ਘਰ ਨੂੰ ਤੋਰੀਆਂ ਤੇ ਮਿਰਚਾਂ ਵੀ, ਮਿਰਚਾਂ ਵੀ ਮੁੱਕ ਚੱਲੀਆਂ। ਤੇ ਲੋ ਵੀ ਮੋੜ ਉੱਪਰ ਤੇ ਉਹ ਬੇਲ ਲੱਭਣੀ ਹੈ। ਉਹ ਦੇਖੋ, ਨਾ ਕਿਹਾ ਕਿ ਉਹ ਸਾਹਮਣੇ ਵੀ ਉਹ ਦੇਖੋ ਤੋਰੀ ਲੱਗੀ ਵੀ ਇੱਕ, ਉਹ ਟੁੱਟਣੀ ਔਖੀ, ਉਹ ਉੱਪਰ ਤੇ ਦੇਖੂੰਗਾ। ਤੇ ਤੋਰੀਆਂ ਇੱਧਰ ਵੀ ਆ, ਦੇਖੋ ਕਿੱਡੀ ਬੜੀ ਲੱਗੀ ਹੋਈ ਤੀ। ਇਹ ਤਾਂ ਖਰਾਬ ਹੋ ਗਈ ਹੁਣ, ਪੱਕ ਗਈ ਹੋਣੀ। ਇਹ 'ਚ ਵੀ ਲੱਗੀਆਂ ਮੈਂ ਇੱਕ ਦੋ ਕੁ। ਤੇ ਬਾਕੀ ਹੁਣ ਲੱਭਦੇ ਆ। ਇਹ ਬੇਲ ਪਤਾ ਨਹੀਂ ਕਿੱਧਰ ਨੂੰ ਚੜ੍ਹੀ ਵੀ, ਜਿਹੜੀ ਉੱਪਰ ਕੋਠੇ 'ਤੇ ਚੜ੍ਹੀ ਵੀ ਹੈ। ਮੇਰੇ ਹਿਸਾਬ ਨਾਲ ਆਹ ਚੜ੍ਹੀ ਵੀ ਆ, ਆਹ ਬੇਲ ਜੜਾ ਇਹਦੀ। ਉਰੇ ਤੇ ਗਈ ਵੀ ਉੱਪਰ ਨੂੰ। ਇਹਦੇ ਵਿੱਚ ਵੀ ਤੋਰੀਆਂ ਕਾਫੀ ਹੋਣੀਆਂ ਫਿਰ। ਲੱਭਣੀਆਂ ਪੈਣੀਆਂ, ਲੱਭਣੀਆਂ। ਇੱਧਰ ਵੀ ਦੇਖਦੇ ਆ। ਇਹ ਸਬਜ਼ੀਆਂ ਲੱਗਣ ਲੱਗ ਗਈਆਂ ਵੀ ਮੀਂਹ ਦੇ ਪਾਣੀ ਨਾਲ। ਵੈਸੇ ਇੱਕ ਚੀਜ਼ ਕੱਦੂ ਨਹੀਂ ਲੱਗ ਰਿਹਾ। ਨਹੀਂ ਉਰੇ ਐਨ ਸਬਜ਼ੀਆਂ ਲੱਗਦੀਆਂ ਹੋਣੀਆਂ ਤੀਆਂ। ਪਿਛਲੇ ਸਾਲ ਐਨ ਮੌਜਾਂ ਲੁੱਟੀਆਂ ਸੀ। ਨਾ ਉਰੇ ਤੇ ਸਾਡੇ ਘੀਆ ਮੁੱਕੀ ਐ, ਨਾ ਕੱਦੂ ਮੁੱਕਿਆ ਏ। ਕਰੇਲੇ ਐਤਕੀ ਲਾਏ ਸੀਗੇ, ਐਤਕੀ ਪਰ ਹੋਏ ਨਹੀਂ ਇਹ ਹੈਗੇ। ਤੇ ਬਾਕੀ ਲੈ ਕੇ ਚੱਲੀਏ। ਮਿਰਚਾਂ ਤੋੜਨ ਆਇਆ ਤਾਂ ਜਦ ਦੇਖਿਆ ਥੱਲੇ ਨਿਗਾਹ ਪਈ ਮੇਰੀ ਉੱਥੇ ਨੂੰ, ਉਹ ਉੱਥੇ ਵੀ ਲੱਗੀਆਂ ਹੋਈਆਂ। ਹੁਣ ਦੇਖਦਾ ਉੱਪਰ ਜਾ ਕੇ ਤੋੜੂੰਗਾ। ਪਹਿਲਾਂ ਤੋੜੀਏ ਮਿਰਚਾਂ ਤੇ ਇਹ 'ਚ ਵੀ ਲੱਭੀਏ। ਤੋਰੀ ਇੱਕ ਅੱਧੀ ਲੱਭ ਗਈ ਤੇ ਲੈ ਕੇ ਚੱਲੀਏ ਘਰ ਨੂੰ ਫਿਰ। ਭਾਈ ਤੋਰੀ ਕੱਢ ਲਈ ਜਿਹੜੀ ਉੱਥੇ ਲੱਗੀ ਵੀ, ਤੇ ਹੁਣ ਘਰ ਜਾ ਕੇ ਦਿਖਾਉਂਗੇ ਮੰਮੀ ਨੂੰ, ਪੱਕ ਤਾਂ ਨਹੀਂ ਗਈ। ਵੈਸੇ ਲੱਗਦੀ ਤਾਂ ਕੈੜੀ ਓ ਹੈ, ਬਾਕੀ ਘਰ ਜਾ ਕੇ ਦੇਖਦੇ ਆ। ਮੈਂ ਖੁਸ਼ੀ ਜਿਹੀ ਹੋਈ ਜਿਕਣਾ ਮੋਟਰ 'ਤੇ ਸਬਜ਼ੀਆਂ ਨਹੀਂ ਲੱਗੀਆਂ। ਇੱਕ ਸ਼ਾਇਦ, ਹਾਂ, ਇੱਕ ਹੋਰ ਲੱਭ ਗਈ ਓਏ, ਉਹ ਦੇਖੋ, ਉਹ ਵੀ ਕਾਫੀ ਬੜੀ ਹੈ, ਦੇਖਣੀ ਪੈਣੀ ਇਹ।
ਚਲੋ ਚੱਲਦੇ, ਮਿਰਚਾਂ ਤੋੜਦੇ, ਜੇਬ ਭਰ ਲਈ ਤੇ ਚੱਲੀਏ ਹੁਣ ਘਰ ਨੂੰ, ਘਰ ਜਾ ਕੇ ਦੇਖੀਏ। ਬਾਕੀ ਇੱਕ ਨਹੀਂ, ਅਸੀਂ ਮੋਟਰ ਪਾ ਵੀ ਕੰਮ ਸ਼ੁਰੂ ਕਰਾਉਣਾ ਸੀਗਾ। ਦੋ ਤਾਂ ਚੱਲ ਆ ਗਈਆਂ, ਇੱਕ ਆਹ। ਮੋਟਰ ਪਾ ਆਏ ਸੀਗਾ, ਆਹ ਦੋ ਕੰਧਾਂ ਤੜਾ ਕੇ ਜਿਹੜੀ ਵਿੱਚ ਵਾਲੀਆਂ, ਐਂ ਜਿਹੜੀ ਉਹ ਪਾਰਕ ਹੈ, ਜਾਲੀ, ਉਹ ਉੱਥੇ ਨੂੰ ਐਂ ਘੁਮਾ ਦੇਣੀ ਤੀ। ਆਹ ਪਾਰਕ ਇੱਧਰ ਨੂੰ ਮੂਹਰੇ ਤੱਕ ਵਧਾ ਦੇਣੀ, ਇਹਦੇ ਆਲੇ ਦੁਆਲੇ ਲਾ ਦੇਣੇ ਤੇ ਬੂਟੇ ਇੱਦਾਂ ਦੇ ਫੁੱਲ ਬੂਟੇ ਜਿਹੇ ਲਿਆ ਕੇ ਲਾਉਣੇ ਸੀਗੇ ਇੱਦਾਂ ਦੇ। ਕਿਵੇਂ ਉਹ ਪਿਛਲੇ ਪਾਸੇ ਲੱਗੇ, ਜਿੱਕਣਾ ਆਪਣੇ ਆਹ ਲੱਗੇ ਹੋਏ ਆ। ਇੱਕਣਾ ਆਹ, ਇੱਕਣਾ ਦੇ ਬੂਟੇ। ਹੁਣ ਤਾਂ ਥੋੜ੍ਹਾ ਗੰਦ ਜਿਹਾ ਪੈ ਗਿਆ। ਇੱਕਣਾ ਚਾਰ ਚੁਫੇਰੇ ਘੁਮਾ ਕੇ ਮੂਹਰੇ ਇਹਦੇ ਪਾਰਕ ਰੱਖਣੀ ਸੀਗੀ, ਇੱਦਾਂ ਬਹਿਣੇ ਬੁਹਣੇ ਨੂੰ। ਬਾਕੀ ਚਲੋ ਡੈਡੀ ਜੀ ਦੇ ਆਏ ਤੇ ਦੇਖਾਂਗੇ ਹੁਣ। ਤੇ ਚੱਲੀਏ ਬਾਈ ਹੁਣ ਘਰ ਨੂੰ। ਤੇ ਇੱਕ ਵਾਰ ਉੱਪਰ ਆਇਆ ਮੈਂ, ਉਰੇ ਤੇ ਦੇਖੀਏ ਹੱਥ ਪੈਂਦਾ। ਉਰੇ ਪੈਣਾ ਨਹੀਂ ਹੱਥ, ਕੰਮ ਖਤਰੇ ਵਾਲਾ ਹੀ ਬਈ ਉਰੇ ਤਾਂ। ਕੁੰਡੀ ਜਿਹੀ ਬਣਾ ਕੇ ਤੋੜੂੰਗੀ, ਸ਼ਾਮ ਨੂੰ ਨਿੰਮੇ ਚਾਚੇ ਨੂੰ ਲੈ ਕੇ ਆਊਂਗਾ, ਉਹ ਤੁੜਾਊਂਗਾ। ਉਹ ਦੇਖੋ ਲੱਗੀ ਹੋਈ। ਲੱਭਣੀਆਂ ਪੈਣੀਆਂ ਇੱਦਾਂ ਹੀ। ਉੱਦਾਂ ਅੱਜ ਹੁੰਮਸ ਜਿਹੀ ਹੋਈ ਵੀ ਬਹੁਤ। ਉੱਪਰ ਦੇਖੋ। ਤੇ ਚੱਲੀਏ ਬਾਈ, ਸ਼ਾਮ ਨੂੰ ਦੇਖਾਂਗੇ ਹੁਣ ਆ ਕੇ। ਤੇ ਯਾਰ ਰਸਤਾ ਵੀ ਚੈੱਕ ਕਰੋ, ਐਨ ਖੁੱਲ੍ਹ ਗਿਆ। ਪੱਤੇ ਝੜ ਗਏ ਜਿਹੜੇ ਯਾਰ ਥੱਲੇ ਨੂੰ ਆਏ ਪਏ ਤੇ। ਤੇ ਮੀਂਹ ਦੇ ਪਾਣੀ ਨਾਲ ਪਪੂਲਰ ਵੀ ਉੱਪਰ ਨੂੰ ਉੱਠੇ ਕਾਫੀ। ਤੇ ਨੇ ਪਹਿਲਾਂ ਰਸਤਾ ਟੈਟ ਟੈਟ ਜਿਹਾ ਲੱਗਦਾ ਇੱਧਰ ਨੂੰ, ਤੇ ਹੁਣ ਦੇਖੋ ਐਨ ਕਿੰਨਾ ਸੋਹਣਾ ਲੱਗਦਾ ਖੁੱਲ੍ਹਾ ਡੁੱਲ੍ਹਾ। ਤੇ ਆਹ ਸਾਈਡ ਆਪਣੀ ਮੋਟਰ ਹੈ। ਐਨ ਹੁੰਮਸ ਜਿਹੀ ਚੈੱਕ ਕਰੋ, ਫੋਨ 'ਚ ਹਲੇ ਘੱਟ ਦਿਖਦੀ ਹੈ। 9 ਵੱਜ ਚੱਲੇ, ਧੁੱਪ ਨਹੀਂ ਨਿਕਲੀ, ਹੁੰਮਸ ਜਿਹੀ ਹੋਈ ਵੀ ਨਾ ਬੱਦਲਵਾਈ ਜਿਹੀ ਹੈ। ਤੇ ਲੋ ਜੀ, ਘਰਾਂ ਪਹੁੰਚ ਗਏ। ਮੰਮੀ, ਆ ਦੇਖਿਓ, ਠੀਕ ਆ?
ਤੋਰੀਆਂ।
ਆ ਬੜੀ ਸਾਰੀ ਦੇਖਿਓ।
ਪਹਿਲਾਂ ਦੇਖੀ ਹੋਣੀ ਸੀ ਇਹ।
ਪਤਾ ਹੀ ਨਹੀਂ ਲੱਗਿਆ, ਪੱਕੜ ਹੋ ਗਿਆ ਨਾ ਇਹ ਤਾਂ।
ਦੇਖ ਕੇ, ਚੀਰ ਕੇ ਪਤਾ ਲੱਗੂਗਾ।
ਆਹ ਤਾਂ ਠੀਕ ਹੈ।
ਨਰਮ ਹੈ।
ਹਾਂ, ਲੱਗੀਆਂ ਹੋਈਆਂ ਖਾਸੀ ਉੱਪਰ ਤੱਕ ਹੈ।
ਇਹ ਉਹ ਬਣਾ ਲੈਣੀ ਤੀ ਸੋਟੀ ਨੂੰ ਕੁੰਡੀ ਜਿਹੀ ਲਾ ਕੇ ਨਾ।
ਹਾਂ, ਇੱਕਣੀ ਕੁਛ ਲਾ ਕੇ ਦੇਖੂੰਗਾ।
ਉਹ ਤਾਰ ਆਪਣੇ ਪਈ ਹੈ ਘਰਾਂ, ਸੋਟੀ ਦੀ ਨਾ ਕੁੰਡੀ ਜਿਹੀ ਲਾ ਲੈ।
ਹੁਣ ਬਸ ਕੱਲੀ ਤੋਰੀਆਂ ਲੱਗਣ ਲੱਗੀਆਂ, ਕੱਦੂ ਤਾਂ ਥੱਲੇ ਖਰਾਬ ਹੋਈ ਜਾਂਦੇ ਆ।
ਮੀਂਹ ਕਰਕੇ ਕਿ ਵੈਸੇ ਹੀ?
ਪਤਾ ਨਹੀਂ, ਮੀਂਹ ਪਾਣੀ ਲੱਗੀ ਜਾਂਦਾ ਤਾਂ। ਇਹ ਜਿਹੜੀ ਉੱਪਰ ਲੱਗੀ ਹੋਈ ਉਹ ਠੀਕ ਹੈ।
ਹਾਂ।
ਥੱਲੇ ਵਾਲੇ ਖਰਾਬ ਹੋਈਆਂ ਵੀ ਤੇ।
ਅੱਛਾ।
ਇੱਕ ਹੋਰ ਲੱਗੀ ਵੀ ਏਡੀ ਬੜੀ, ਉਹ ਉੱਪਰ ਲੱਗੀ ਵੀ ਐ, ਐਨ ਉੱਪਰ ਜਾ ਕੇ।
ਚਲੋ ਤੁਸੀਂ ਖਰਚਾ ਨਾ ਬਹੁਤਾ ਕਰਿਓ।
ਹਾਂ, ਕੁੰਡੀ ਬਣਾ ਕੇ ਦੇਖੂੰਗਾ।
ਕੁੰਡੀ ਬਣਾ ਕੇ ਨਾ, ਹੇਠਾਂ ਤੇ ਛੋਟਾ ਜ਼ਿਆਦਾ ਬੜੀ ਹੋ ਗਈ, ਛੋਟੀਆਂ ਤੋੜ ਲਿਆ ਕਰ।
ਛੋਟੀਆਂ, ਹਾਂ, ਲੱਗੀਆਂ ਉੱਪਰ ਲੱਗੀਆਂ ਮੈਂ ਤਿੰਨ ਚਾਰ, ਪਰ ਉਹ ਜ਼ਿਆਦਾ ਛੋਟੀਆਂ ਇੰਨੀ ਇੰਨੀ ਕੁ। 2 ਦਿਨ ਚ ਬੜੀਆਂ, ਪਰਸੋਂ ਤੱਕ ਹੋ ਜੂਗੀਆਂ।
ਪਰਸੋਂ ਤੱਕ।
ਅੱਜ ਆ ਬਣ, ਪਰ ਕੱਲ੍ਹ ਨੂੰ ਬਣਾ ਲਿਓ ਸਵੇਰੇ।
ਕੱਲ੍ਹ ਨੂੰ ਬਣਾ ਲੂੰਗੀ, ਅੱਜ ਤਾਂ ਸਬਜ਼ੀ ਹੈਗੀ ਆ।
ਤੇ ਇੱਧਰ ਪਾਰਕ ਚ
ਪਾਰਕ ਵੀ ਖਿੱਚੇ ਲੱਗਦਾ ਨਾ।
ਖਿੱਚੇ ਦੇ ਨਾਲ ਸਫਾਈ ਕਰ ਦੇ ਕਣਾ, ਹੁਣ ਜਿਹੜੀ ਚੀਜ਼ਾਂ ਉੱਪਰ ਦਿਖਦੀਆਂ ਸਾਰੀਆਂ ਚੱਕ ਦੇਣੀਆਂ ਮੈਂ। ਹੈ ਨਾ, ਹੌਲੀ ਹੌਲੀ ਸਫਾਈ ਹੋ ਜਾਣੀ ਫਿਰ ਏਦਾਂ ਹੀ ਏਦਾਂ ਹੀ।
ਇੱਧਰ ਨੂੰ ਖਿੱਚ ਲਿਆ ਉੱਥੇ ਦੇ ਸਿਖਰ ਤੇ ਮਿੱਟੀ।
ਕਿੱਧਰ ਤੇ?
ਉੱਧਰ ਤੇ ਇੱਧਰ ਨੂੰ ਖਿੱਚ।
ਉਹ ਤਾਂ ਇੱਧਰ ਨੂੰ ਖਿੱਚੂਗੀ ਹੈ ਨਾ। ਆਹ ਖੁੰਝਾ ਨੀਵਾਂ ਹਲੇ ਵੀ। ਤਾਂ ਚਲੋ ਬਈ, ਦੇਖਦੇ ਆ। ਨਿੰਮੇ ਚ ਨੂੰ ਨਾਲ ਲੈ ਕੇ ਜਾਊਂਗਾ ਮੋਟਰ ਪਾ।
ਹਾਂ, ਦੋ ਜਣਿਆਂ ਤੇ ਸੋਹਣੀ ਢੁੱਕਦੀ।
ਉੱਥੇ ਤਾਰਾਂ ਵੀ ਹੈ ਨਾ। ਹਾਂਜੀ। ਤੇ ਮੌਸਮ ਅੱਜ ਹੁੰਮਸ ਜੀ, ਵਿੱਚੇ ਬੱਦਲ ਹੈ, ਪਰ ਬੱਦਲ, ਗਰਮੀ ਵੀ ਹੁੰਮਸ ਜੀ ਜ਼ਿਆਦਾ ਅੱਜ। ਚਲੋ ਦੇਖਦੇ ਕਿਆ ਬਣਦਾ ਹੁਣ। ਤੇ ਹੁਣ ਹੋ ਗਈ ਸ਼ਾਮ ਤੇ ਨਿੰਮੇ ਚ ਨਾਲ ਚੱਲਦੇ ਹੁਣ ਮੋਟਰ ਪਾ। ਇਹ ਪਰ ਚੱਲਦੇ ਆਪਾਂ ਰਿਕਸ ਲੈ ਕੇ ਦੇਖਦੇ, ਨਾਲੇ ਇਹਦੀ ਪਵਾ ਲਈ ਆਪਾਂ ਤਾਰ ਇਹਦੀ ਕਲੱਚ ਵਾਲੀ, ਨਾਲੇ ਚੱਲਦੇ ਮੋਟਰ ਪਰ। ਤੇ ਇੱਧਰ ਕਾਲੂ ਵੀ ਬੈਠਾ। ਆਇਆ ਐ, ਚੱਲੀਏ ਘੁੰਮਣ। ਇਹ ਬਹੁਤ ਦਿਨਾਂ ਬਾਅਦ ਆਇਆ ਹੁਣ, ਪਤਾ ਨਹੀਂ ਕਿੱਥੇ ਰਹਿੰਦਾ। ਚੱਲ ਆ ਜਾ, ਆ ਚੱਲੀਏ, ਆ ਜਾ। ਹਲੇ ਨਿੰਮਾ ਚਾ ਮੈਸਾਂ ਚੋਆਂਦਾ, ਜਾਨੂੰ ਚੱਲਦੇ ਪਿੰਡ ਵਾਲੀ ਮੋਟਰ ਵਾ, ਨਾਲੇ ਇਹਨੂੰ ਘੁਮਾ ਲਿਆਉਂਦੇ ਆ। ਆ ਜਾ ਬਈ। ਮੈਂ ਨਹੀਂ ਜਦ ਤੱਕ ਬਾਹਰ ਨਿਕਲਦਾ, ਜਦ ਤੱਕ ਨਹੀਂ ਨਿਕਲਣਾ। ਹਾਂ ਬਈ, ਚੱਲੀਏ। ਆ ਜਾ। ਤੇ ਲੋ ਜੀ, ਨਿੰਮੇ ਚ ਨੂੰ ਉਡੀਕਦੇ ਉਡੀਕਦੇ ਹਨੇਰੀ ਹੋ ਗਿਆ ਤੇ ਮੋਟਰ ਪਤੇ ਕਾਲੂ ਭੱਜ ਗਿਆ, ਫਿਰ ਮੈਂ ਚੱਲ ਘਰ ਨੂੰ ਆ ਗਿਆ। ਤੇ 6:30 ਹੋ ਗਏ। ਨਿੰਮੇ ਚ ਕਹਿੰਦਾ ਹੁਣ ਵਿਹਲਾ ਹੋਇਆ ਤੇ ਕਹਿੰਦਾ ਹੁਣ ਚੱਲਦੇ ਮੋਟਰ ਪਰ ਨੂੰ। ਤੇ ਚੱਲੀਏ ਮੋਟਰ ਪਰ ਨੂੰ ਬਿਨਾਂ ਕਲੱਚ ਤੇ ਦੇਖੋ। ਤੇ ਲੋ ਜੀ, ਪਹੁੰਚ ਗਏ ਮੋਟਰ ਪਾ ਬੜੇ ਔਖੇ। ਇਹ ਤਾਂ ਨਜ਼ਰ ਹੀ ਲੱਗੀ ਜਾਂਦੀਆਂ, ਦੇਖ ਲੈ। ਮੈਂ ਬੁਲਟ ਦੀ ਕਲੱਚ ਵਾਲੀ ਤਾਰ ਹੀ ਟੁੱਟ ਗਈ ਸੀ।
ਲੈ, ਕਦ?
ਹੁਣ ਲੈ ਕੇ ਨਹੀਂ ਆਇਆ, ਦੇਖ ਕਿੱਦਾਂ ਰੋੜ੍ਹ ਕੇ ਲੈ ਗਿਆ।
ਅੱਛਾ, ਅੱਛਾ, ਮੈਂ ਤਾਂ ਹੀ ਦੇਖਿਆ, ਮੈਂ ਕਿਹਾ ਪਤਾ ਨਹੀਂ ਕਾਹਤੇ ਇੱਕਣਾ ਕਰਦਾ। ਚੱਲ ਫੇਰ ਵੀ ਲੋਟ ਆ ਗਿਆ। ਆ ਜਾ ਬਾਈ, ਕੱਦੂ ਲੱਗਿਆ ਪਿਆ ਤੇ।
ਉਹ ਸਵੇਰੇ ਨਹੀਂ ਗਿਆ ਨਹੀਂ ਉਹ।
ਇੱਕ ਛੋਟਾ ਹੈ ਹਾਲੇ, ਛੋਟਾ ਹਾਲੇ ਬੜਾ ਹੋ ਲੈਣ ਦੇ। ਹਾਂ। ਆਹ ਤੋੜ ਲੈ।
ਇੱਕ ਤੇ ਇਹ ਵੀ ਚੱਲ ਤੋੜ ਲੈ, ਮੈਂ ਕਹਿੰਦਾ ਹੋ ਲੈਣ ਦੇ ਇੱਕ ਦਿਨ ਹੋਰ।
ਨਹੀਂ, ਫਿਰ ਛੱਡਣਾ ਨਹੀਂ ਉਰੇ, ਤੈਨੂੰ ਪਤਾ ਨਿਗਾਹ ਤਾਂ ਹੈਂਦੀ ਨਹੀਂ।
ਮੈਂ ਸਵੇਰੇ ਦੇਖਿਆ, ਮੈਂ ਦੇਖਿਆ ਨਹੀਂ ਸਵੇਰੇ।
ਨਹੀਂ, ਫਿਰ ਤੈਂ ਦੇਖਿਆ ਨਹੀਂ ਨਾ, ਧਿਆਨ ਨਹੀਂ ਨਾ।
ਮੈਂ ਉਧਰ ਤੈਨੂੰ ਦਿਖਾਉਂਦਾ, ਉਧਰ ਦਿਖਾਉਂਦਾ ਤੈਨੂੰ ਤੋਰੀਆਂ।
ਲੈ ਵਾ, ਬੱਦਲ ਘੋਲਣ ਲੱਗ ਗਿਆ।
ਆਹ ਤੋਰੀਆਂ ਤੋੜ ਲੈ।
ਤੋਰੀਆਂ ਥੱਲੇ ਲੱਗੀਆਂ ਹੋਈਆਂ ਤੀਆਂ। ਇੱਕ ਉਹ ਉੱਥੇ ਉੱਪਰ ਲੱਗੀ ਹੋਈ ਆ।
ਇੱਥੇ ਜਾਮਣ ਪਰ?
ਹਾਂ, ਜਾਮਣ ਕੋਲ ਤੈਨੂੰ ਦਿਖਾਉਂਦਾ ਇਹ।
ਚੱਲ ਤੋੜ ਲੈਨੇ ਆ ਉਹ ਵੀ।
ਜੇ ਉਰੇ ਤੇ ਦਿਖੂਗੀ।
ਆਹ ਦੇ ਆ ਲੱਗੀ ਵੀ ਇੱਕ ਤਾਂ।
ਇਹ ਤਾਂ ਮੈਂ ਦੇਖ ਲਈ ਤੀ।
ਇਹ ਹਲੇ ਚਾਰ ਪੰਜ ਛੋਟੀਆਂ ਏ।
ਹਾਂ, ਛੋਟੀਆਂ ਹਲੇ।
ਇੱਕ ਉਹ ਲੱਗੀ ਵੀ ਆ, ਇੱਕ ਉਹ ਆ।
ਚਾਰ ਲੱਗੀਆਂ ਵੀ ਉਰੀ ਉਰੀ। ਚਾਰ, ਦੋ ਚਾਰ ਉੱਪਰ ਲੱਗੀਆਂ ਵੀ ਆ। ਇੱਕ ਤਾਂ ਦੇਖ, ਉਹ
ਬਹੁਤ ਤਾਂ ਆਹ ਲੱਗਦੀਆਂ ਇਹਨੂੰ ਤਾਂ।
ਲੱਗਦੀਆਂ ਤੋਰੀਆਂ। ਹੁਣੇ ਲੱਗਣ ਲੱਗੇ ਮੀਂਹ ਦੇ ਪਾਣੀ ਨਾਲ।
ਆਹੋ, ਪਹਿਲਾਂ
ਬਹੁਤ ਫੈਲੀ ਉੱਪਰ। ਉੱਥੇ ਦੇਖੀ ਯਾਰ, ਉੱਥੇ ਦਿਖਣ, ਦੇਖੀ ਪਿੱਛੇ।
ਉੱਪਰ ਤੇ ਦਿਖਣੀਆਂ ਫਿਰ।
ਨਾ ਨਾ, ਉੱਪਰ ਤੇ ਨਹੀਂ ਦਿਖਦੀਆਂ, ਨਿਗਾਹ ਥੱਲੇ ਤੇ ਹੀ ਪੈਂਦੀ ਆ। ਧਿਆਨ ਮਾਰ ਕੇ ਦੇਖੀ ਕਿ ਦਿਖਦੀ ਦੀ ਕਿੱਥੇ ਗਈ। ਹਨੇਰੇ ਹਨੇਰੇ ਕਰਕੇ ਨਹੀਂ ਪਤਾ ਲੱਗਾ। ਖੜ, ਮੈਂ ਕੈਮਰੇ ਦੇਖਦਾ ਨਿਗਾਹ ਮਾਰ ਕੇ। ਉਰੇ ਕਿਤੇ ਦੀ ਕੋਈ ਗਈ ਆ। ਹੈਗੀ ਨੇ ਯਾਰ, ਮੈਂ ਚੱਲ ਸ਼ਾਮ ਨੂੰ ਤੋੜੂੰਗਾ ਜੱਟ ਨਾਲ ਆ ਕੇ।
ਚੱਲ ਕੋਈ ਨਹੀਂ, ਦੇਖਦੇ ਉੱਪਰ ਤੇ।
ਹਾਂ, ਨਾ, ਇੱਕ ਦਿਖੀ, ਦਿਖੀ, ਦਿਖੀ। ਇੱਕ ਤਾਂ ਉਹ ਇਹ ਕਿੱਥੇ ਹੁਣ ਦਿਖੀ ਤੀ, ਉਹ ਆ ਉਹਦੇ, ਇਹ ਉਹ ਦਿਖੀ।
ਵਿੱਚ ਜੇ ਨੂੰ।
ਹੋਰ ਕੈਮਰੇ ਦੇਖ।
ਹਾਂ।
ਇੱਕ ਉਹ ਹੈ, ਇਹਦੇ ਨਾਲ ਨੂੰ ਇੱਕ ਇੱਧਰ ਨੂੰ ਮੋਟੀ ਲੱਗੀ ਵੀ ਖਾਸੀ ਬੜੀ।
ਚੱਲ ਦੇਖ ਲੈਨੇ।
ਉਹ ਕਿੱਦਾਂ ਟੁੱਟ ਗਈ?
ਉਹ ਵੀ ਤੋੜ ਲੈਣੀ, ਉੱਪਰ ਤੇ ਦੇਖਦੇ ਜਿੰਨੀ ਕਿਤੇ ਉੱਪਰ ਤੇ ਟੁੱਟਦੀ ਉੱਪਰ ਤੇ, ਨਹੀਂ ਜਾਮਣ 'ਤੇ ਚੜ੍ਹ ਜੂਗੇ, ਹੋਰ ਕੀ ਆ।
ਚੱਲੀਏ ਉੱਪਰ?
ਹਾਂ।
ਉੱਪਰ ਵੀ ਬਹੁਤ ਲੱਗੀਆਂ ਵੀ, ਸਵੇਰੇ ਤੋੜ ਕੇ ਲੈ ਕੇ ਗਿਆ ਮੈਂ।
ਅੱਛਾ, ਲੈ ਗਿਆ ਤਾਂ?
ਚਾਰ ਲੈ, ਇੱਕ ਇੱਧਰ ਬਹੁਤ ਬੜੀ ਲੱਗੀ ਵੀ ਤੀ।
ਹਾਂ, ਉਹ ਤਾਂ ਪੱਕੜ ਤੀ।
ਉਹ ਪੱਕੜ ਹੋ ਗਈ ਤੀ।
ਹਾਂ।
ਮੈਂ ਲੈ ਗਿਆ ਘਰ, ਮੈਂ ਜਦ ਦੇਖ ਲਵਾਂ।
ਲੱਗੀ ਵੀ ਇੱਕ ਤੋੜ ਲਾ ਉਹ।
ਕਿੱਥੇ?
ਉਹ ਉਹਦੇ ਲੱਗੀ। ਨਰਮ ਨਰਮ ਇਹ ਟੁੱਟਣੀ ਆ ਇਹ।
ਆਹ ਲਈ ਹੈ ਨਾ।
ਇਹਦਾ ਪਤਾ ਜਿਹੜੇ ਨਰਮ ਆ, ਉਹ ਤਾਂ ਘਰੇੜਨੀ ਪੈਂਦੀ ਆ ਉੱਪਰ ਤੇ। ਬਸ ਚੀਰ ਕੇ ਇਹ ਤਾਂ ਬਹੁਤ ਵਧੀਆ ਤੇ ਵਧੀਆ ਨਰਮ ਆ ਹਲੇ।
ਹੱਥ ਵੀ ਆਪਣਾ ਬਈ ਬਰਸਾਤਾਂ ਨੂੰ ਦੇਖ ਕੇ ਹੀ ਪਾਉਣਾ ਪੈਂਦਾ।
ਉਹੀ ਤਾਂ ਗੱਲ ਆ, ਸਾਡੇ ਪਿੰਡ ਹੋ ਗਿਆ ਮੁੰਡੇ ਦਾ ਇੱਕ ਦਾ।
ਹਾਂ।
ਉਰੇ ਸੱਪ ਨੇ ਉਹ ਡੰਗ ਮਾਰਿਆ।
ਹਾਂ।
ਤੇ ਉਹ ਦਾਤੀ ਰੱਖਣ ਲੱਗਿਆ ਤਾਂ ਐ ਉੱਪਰ ਲਬੇਸਾ ਮਾਰਿਆ ਹੋਤਾ, ਉਹਦੇ ਪਤਾ ਲੱਗਿਆ ਮਾਰਿਆ, ਪਰ ਦੇਖ ਲੈ ਇੱਕ ਪੱਕਾ ਰਿਹਾ।
ਹਾਂ।
ਨਹੀਂ, ਫਿਰ ਉਹਤੇ ਬਾਅਦ ਉੱਥੇ ਤੇ ਤਾਂ ਆ ਗਿਆ।
ਹਾਂ।
ਆ ਕੇ ਘਰ ਉਹਨੇ ਆਪਣੇ ਘਰਦਿਆਂ ਨੂੰ ਦੱਸਿਆ ਵੀ ਮੇਰੇ ਐਂ ਹੋਇਆ।
ਹਾਂ, ਹਾਂ।
ਫਿਰ ਉਹਨੂੰ ਜਣੇ ਆਏ ਤਾਂ ਉਹ ਦੇਖਦਾ ਤਾਂ ਮਣਕਾ ਵੀ ਮਣਕੇ ਹੀ ਲੱਗ ਜਵੇ।
ਅੱਛਾ।
ਜ਼ਹਿਰੀਲਾ ਸੱਪ ਤਾਂ ਨਾ।
ਕਿਆ ਉਹਦਾ, ਕਿਹੜਾ ਸੱਪ ਤਾ?
ਜੋੜਾ ਤਾ। ਇੱਕ ਉਹਦੇ ਮੁੰਡਾ ਕਹਿੰਦਾ ਅਸੀਂ ਪਹਿਲਾਂ ਮਾਰਤਾ ਉੱਥੇ।
ਅੱਛਾ।
ਫਿਰ ਇੱਕ ਜਿਹੜਾ ਉਹਦਾ ਇਹਨਾਂ ਲਵੇ, ਉਹਨੂੰ ਪਤਾ ਨਹੀਂ ਤਾਂ ਉਹ ਆਉਂਦਾ, ਇਹਨੂੰ ਵੀ ਪਤਾ ਤਾਂ ਵੀ ਉਰੇ ਰਹਿੰਦਾ ਏ। ਤੇ ਉਹਦੇ ਬਾਅਦ ਫਿਰ ਜਿਹੜਾ ਉਹ ਮਾਰਿਆ ਸੱਪ ਜਦ ਉਰੇ ਆ ਗਿਆ, ਉਰੇ ਆ ਕੇ ਇਹਨੇ ਕਿਆ ਕਰਿਆ, ਹੱਥ ਉਹ ਮਣਕਾ ਲਵਾਉਂਦਾ ਤਾਂ।
ਹਾਂ। ਹਾਂ, ਹਾਂ।
ਫਿਰ ਉਹਦੇ ਬਾਅਦ ਬੰਦੇ ਨੂੰ, ਗੁਆਂਢੀ ਨੂੰ ਦੱਸਿਆ, ਉਹ ਲੈ ਗਏ।
ਅੱਛਾ।
ਉੱਥੇ ਜਾ ਕੇ ਟੀਕਾ ਟੂਕਾ ਲਾਇਆ, ਨਾਲੀਆਂ ਲੱਗੀਆਂ ਹੋਈਆਂ ਤੇ ਉਹਦੇ, ਗਲੂਕੋਜ਼ ਵੀ ਲਾਇਆ, ਨਾਲੀ ਵੀ ਲੱਗੀ ਤੇ ਟੀਕਾ ਵੀ ਲੱਗਿਆ ਰਿਹਾ ਤਾ ਜਦ ਦਾ
ਕਿਆ ਉਹਦਾ ਸੱਪ ਕਿੰਨਾ ਜ਼ਹਿਰੀਲੇ ਦਾ ਆਪਾਂ ਨੂੰ ਹੁਣ ਕਿਆ ਪਤਾ।
ਡਾਕਟਰਾਂ ਨੇ ਟੀਕੇ ਟੂਕੇ ਲਾ ਕੇ ਕਹਿੰਦੇ PGI ਲੈ ਜਾਓ, ਸਾਡੇ ਵੱਸ ਦਾ ਕੰਮ ਨਹੀਂ।
ਅੱਛਾ।
ਰਸਤੇ 'ਚ ਪੂਰਾ ਹੋ ਲਿਆ।
ਓਹੋ।
ਟੋਕਰੀਆਂ ਬਣਾਉਂਦਾ ਹੁੰਦਾ ਤਾ ਨਾ ਉੱਥੇ।
ਦੇਖਿਆ ਮੈਂ ਵੀ।
ਹਾਂ, ਹਾਂ।
ਅਸੀਂ ਵੀ ਲੈ ਕੇ ਆਏ ਤੇ ਟੋਕਰੀਆਂ।
ਪਰ ਦੇਖ ਲੈ ਵੀ ਘਰਾਂ 'ਚ ਹੋਇਆ ਇਹ ਕੰਮ, ਘਰਾਂ ਤੇ ਵੀ ਉੱਥੇ ਚਲੇ ਗਿਆ ਤਾਂ।
ਉਹ ਥੋੜ੍ਹੀ ਬੰਦਾ ਇਹ ਦੱਸਣਾ ਚਾਹੀਦਾ ਯਾਰ, ਇੱਧਰ ਆ ਕੇ ਆਪਾਂ ਨੂੰ ਲੋਕਾਂ ਨੂੰ ਵੀ ਏਦਾਂ ਕੋਈ ਚੀਜ਼ ਹੋ ਜਾਵੇ, ਏਦਾਂ ਕਰਨਾ ਚਾਹੀਦਾ।
ਇਲਾਜ ਤਾਂ ਹੈਗਾ, ਪਰ ਆਪਾਂ ਇਹ ਡਰ ਜਾਂਦੇ ਆ ਨਾ।
ਹਨਾ, ਉਹ ਹਾਂ ਯਾਰ, ਮੌਕੇ 'ਤੇ ਕਿਹੜਾ ਕੋਈ ਸੁੱਝਦਾ ਹੁੰਦਾ।
ਹੁਣ ਡਰ ਏ ਲੱਗੀ ਜਾਂਦਾ ਹੈ ਡੱਡੂ ਤਾਂ।
ਹੈ ਡੱਡੂ ਡਰ।
ਪੱਤਾ ਹਿੱਲਦੇ ਨਾ ਬਈ, ਐਂ ਲੱਗਦਾ ਵੀ ਕੋਈ ਚੀਜ਼ ਲੰਘ ਰਹੀ। ਹੁਣ ਇਹ ਬਰਸਾਤ ਦੇ ਵਿੱਚ ਇਹਨਾਂ ਨੇ ਬਾਹਰ ਨਿਕਲਣਾ ਹੀ ਨਿਕਲਣਾ।
ਨਿਕਲਣਾ, ਨਿਕਲਣਾ, ਹਾਂ।
ਇਹ ਗਰਮੀ ਵੀ ਬਹੁਤ ਪੈਂਦੀ ਹੈ ਨਾ।
ਸਾਰਿਆਂ ਨਾਲੋਂ ਮੌਸਮ ਵਧੀਆ ਯਾਰ, ਉਹੀ ਹੈ।
ਹਾਂ।
ਸ਼ੁਰੂ ਸ਼ੁਰੂ ਤੇ ਗਰਮੀਆਂ ਹੁੰਦੀਆਂ ਜ਼ਿਆਦਾ।
ਆਹ ਦੇ ਗਰਮ ਹੈ ਵੀ, ਆਹ ਲੱਗੀ ਵੀ ਇੱਕ ਤੋਰੀ।
ਹਾਂ, ਮੈਂ ਕਿਹਾ ਚੱਲ ਛੋਟੀ ਕਿ ਤੋੜ ਦਈਏ?
ਤੋੜ ਲੈਨੇ ਆ, ਇੰਨੀ ਕੁ ਘਰੇੜੇ ਹੋਣੀ ਆ ਇਹ।
ਅੱਛਾ।
ਹਾਂ, ਅਸੀਂ ਵੀ ਬਣਾਈਆਂ ਅੱਜ।
ਮੈਂ ਚੱਲ ਥੋੜ੍ਹੀ ਬੜੀ ਹੋ ਜਾਵੇ।
ਚੱਲ ਫਿਰ ਦੇਖ ਲੈ।
ਆ ਤੋੜ ਲੈ, ਠੀਕ ਹੈ, ਇੰਨੀ ਇੰਨੀ ਕੁ।
ਐਂ ਤਾਂ ਆ ਵੀ ਆ ਨਰਮ।
ਇਹ ਵੀ ਮੈਂ ਰੱਖੀਆਂ ਵੀ, ਮੈਂ ਚੱਲ ਬੜੀਆਂ ਹੋ ਜਾਵੇ ਥੋੜ੍ਹੀ ਜਿਹੀ, ਮੈਂ ਕਿਹਾ।
ਫਿਰ ਜ਼ਿਆਦਾ ਪੱਕ ਜਾਂਦੀ, ਚੱਲ 4-5 ਦਿਨ ਨੂੰ ਤੋੜ ਲਈ। ਆ ਤੇ ਆ ਵੀ ਲੱਗੇ ਵੀ ਦੋ, ਫਿਰ ਅਗਲੀ ਵਾਰੀ ਹੋ ਜਾਣੀ ਆ।
ਇਹ ਮੈਂ ਦੇਖ ਗਿਆ ਤਾ ਸਵੇਰੇ।
ਹਾਂ, ਜਿਹੜੀ ਉਰੇ ਕਹਿੰਦਾ ਉਹ ਦੱਸ ਦੇ ਕਿੱਥੇ ਆ।
ਆਹ ਹੈ ਉਰੇ ਨੂੰ।
ਤੋੜ ਲੈ ਫਿਰ।
ਤੋੜ, ਉਰੇ ਹੱਥ ਨਹੀਂ ਜਾਂਦਾ। ਹੱਥ ਨਹੀਂ ਨਾ ਜਾਣਾ।
ਦੇਖਦੇ ਆ, ਖੜ ਜਾ।
ਆਏ, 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 ਆਏ। ਉਹ ਲੱਗੀ।
ਕਿੱਥੇ ਕੁ ਨੂੰ, ਮੈਨੂੰ ਹਲੇ ਨਹੀਂ।
ਆਹੀ ਖਿੱਚ ਲੈ, ਆਹੀ ਵੇਲ ਪਰ। ਓਹੋ, ਹੋਰ ਲੱਗੀ, ਦਿਖੀ।
ਖੜ ਜਾ, ਖੜ ਜਾ ਬਸ।
ਨਾ ਬਈ, ਇੱਕ ਤਾਂ ਆਹ ਲੱਗੀ ਵੀ। ਆਹੀ ਤੀ ਉਹ?
ਆਹੀ ਆ। ਕੋ ਹੋਰ ਵੀ ਆ।
ਆਹੀ ਹੋਣੀ।
ਹੋਰ ਵੀ ਹੋਣੀ। ਨਹੀਂ, ਇਹੀ ਹੋਣੀ ਆ ਮੈਨੂੰ ਲੱਗਦਾ। ਹੋਰ ਕਿਹੜੀ ਕਹਿੰਦਾ ਤੂੰ?
ਇੱਕ ਹੈਗੀ ਯਾਰ ਵਿੱਚ ਜੀ ਡੂੰਘੀ ਜੀ, ਉਹ ਲੱਭਣੀ ਪੈਣੀ।
ਜਾਮਣ ਪਰੇ ਚੜ੍ਹਨਾ ਪਊਗਾ।
ਨਾ ਛੱਡ, ਇੰਨਾ ਕਾਹਨੂੰ ਨੁਕਸਾਨ ਕਰਨਾ ਤੋਰੀਆਂ ਵਿੱਚ। ਸੱਟ ਫੇਟ ਲੱਗ ਜਾਊ, ਜਾਮਣ ਦੀ ਟਾਹਣੀ ਕੱਚੀ ਹੁੰਦੀ ਐ।
ਨਾ, ਨਾ, ਫੇਰ ਵੀ ਆਪਾਂ ਨੂੰ ਚੜ੍ਹ ਜਾਂਦੇ ਆ। ਉਹ ਲੱਗੇ ਵੀ ਹੈਗੀਆਂ।
ਮੋਟੀ।
ਆ ਦੇ ਦੋ ਲੱਗੀਆਂ ਹੋਈਆਂ ਇੱਧਰ, ਤਿੰਨ।
ਕਿੱਥੇ? ਬੱਲੇ। ਨਾ ਵੀ ਐਨ ਖੁੱਲ੍ਹੀ ਸਬਜ਼ੀ ਬਣ ਜੂਗੀ।
ਹੋਰ। ਲੈ ਫੜ। ਤੋਰੀਆਂ ਦੀ ਸਬਜ਼ੀ, ਨਾ ਸਪਰੇਅ, ਨਾ ਇਹਦੀ ਕੋਈ।
ਕੁਛ ਵੀ ਨਹੀਂ, ਆਰਗੈਨਿਕ।
ਹਾਂ। ਲੈ ਵੀ ਫੜ। ਇਹ ਤਾਂ ਸਾਰਿਆਂ ਨਾਲੋਂ ਵਧੀਆ ਸਬਜ਼ੀ ਬਣਦੀ ਇਹਦੀ।
ਲੈ ਕਬਾਬ ਬਹੁਤ ਹੈ, ਅਗਲੀ ਵਾਰ ਸਹੀ।
ਹੁਣ ਹੋਰ ਦੇਖ ਲੈ। ਆਲੂ ਪਾ ਕੇ ਬਣ ਜਾਣੀ ਵਧੀਆ।
ਆਲੂ ਪਾ ਕੇ ਪਤਲੇ ਪਤਲੇ।
ਸਵਾਦ ਬਹੁਤ ਲੱਗਦੀ ਇਹਦੀ।
ਮੈਨੂੰ ਬੜੀ।
ਆਹ ਲੱਗੀ ਵੀ ਲੈ।
ਇੱਕ ਇਹ ਹੋ ਗਈ, ਕੱਦੂ ਹੋ ਗਏ, ਬੜੇ ਸਵਾਦ ਲੱਗਦੇ ਹਰੇ ਸਬਜ਼ੀਆਂ।
ਕੱਦੂ ਵਿੱਚ ਵੀ ਨਹੀਂ ਨਾ ਸਭ ਉਹ ਹੁੰਦੀ, ਦਵਾਈ ਦੂਈ ਪੈਂਦੀ। ਹੋਰ ਦੇਖ ਲੈ ਹੁਣ।
ਬਹੁਤ ਹੈ, ਇੰਨੀ ਕਿੰਨੀ ਕੁ ਬਣਾਉਣੀ ਆ?
ਆਹ ਰੰਗ ਫਿੱਟ ਗਿਆ ਇਹਦਾ ਯਾਰ।
ਹੈਂ?
ਟਾਇਲ ਦਾ। ਪਤਾ ਨਹੀਂ ਰੰਗ ਇਹੋ ਜਿਹਾ ਤਾ ਇਹਦਾ।
ਟਾਇਲ ਦਾ, ਹਾਂ, ਰੰਗ ਇਹੋ ਜਿਹਾ ਤਾਂ ਮੈਂ ਕਹਿੰਦਾ।
ਫਿੱਕੀ, ਅੱਛਾ, ਉਹ ਘਰ ਕਰਕੇ ਲੱਗਦੀ, ਘਰ ਵਾਲੀ ਜਿਹੜੀ ਉਹ ਟਾਇਲ ਉਹ ਗੂੜ੍ਹੀ ਆ, ਇਹ ਥੋੜ੍ਹੀ ਫਿੱਕੀ ਚ ਆ ਜਾਂਦੀ ਆ।
ਇਹ ਤਾਂ ਬਹੁਤ ਦੇਰ ਕਦੀ ਲੱਗੀ ਵੀ ਆ ਨਾ।
ਇਹਦਾ ਬਹੁਤ ਟਾਈਮ ਹੋ ਗਿਆ ਹੁਣ ਇਹਨੂੰ।
ਇੱਧਰ ਵੀ ਦੇਖ ਲੈ ਕੋਈ ਬੇਲ, ਇੱਧਰ ਵੀ ਹੋਣੀ ਆ। ਉਹ ਇੱਧਰ ਵੀ ਹੋਣੀ ਆ ਮੈਂ ਕਿਹਾ।
ਇਹ ਤਾਂ ਉਹਦੀ ਆ।
ਹੈਂ? ਇਹ ਤਾਂ ਤੋਰੀਆਂ ਦੀ ਆ। ਇੱਧਰ ਵੀ ਗਈ ਹੋਈ ਆ ਨਾ ਬੇਲ। ਫੁੱਲ ਬਹੁਤ ਆਇਆ, ਜਿੰਨਾ ਫੁੱਲ ਆਇਆ ਇੰਨੀ ਤੋਰੀਆਂ ਲੱਗਣੀਆਂ, ਹੌਲੀ ਹੌਲੀ ਲੱਗੂਗੀਆਂ।
ਕਿੰਨਾ ਕੁ, ਮਹੀਨਾ ਕੁ ਹੋਰ ਹੈ ਨਾ ਇਹ?
ਹਾਂ, ਨਾ, ਨਾ।
ਮਹੀਨਾ।
ਕਾਫੀ ਦੇਰ ਚੱਲੀ ਜਾਂਦੀ ਇਹ, ਸਿਆਲ ਜਦ ਸਿਆਲ ਚੜ੍ਹਨਾ, ਉਹਤੇ ਬਾਅਦ ਉਹ ਘੱਟ ਹੋਣੀ ਜਾਂਦੀ ਆ।
ਹੁਣ ਦੇਖਦੇ ਇਹਦਾ ਹੁਣ ਮੋਟਰ ਦਾ ਕਰੋਂਗੇ, ਹੁਣ ਵਧਾਉਂਗੇ ਮਾੜੀ ਜੀ।
ਹਾਂ।
ਹੁਣ ਥੱਲੇ ਆ ਕੇ ਦੱਸਦਾ ਕਿੱਦਾਂ ਕਰਨਾ।
ਚੱਲ ਫਿਰ।
ਚੱਲੀਏ ਲੈ ਫੜੀ। ਚੱਲ ਬਈ ਆ ਜਾ। ਚਾਰ ਕੁ ਦਿਨ ਤੱਕ ਫੇਰ ਲੈ ਜਾਊਂਗਾ, ਐਨ ਹੋ ਜਾਣੀ ਆ ਇਹ।
ਹਾਂ, ਤੇ ਚਾਰ, ਇੱਕ, ਦੋ, ਉਹ ਤੇ ਕਈ ਆ, ਉਹਦੇ ਕਿੰਨੀਆਂ ਲੱਗੀਆਂ ਹੋਈਆਂ।
ਨਾ ਵੀ ਜੱਟ ਹਨੇਰਾ ਹੀ ਹੋ ਗਿਆ ਨਾ। ਹਨੇਰੇ, ਮੈਂ ਐਂ ਕਹਿੰਦਾ ਤਾ ਦੇਖ।
ਹਾਂ।
ਗਣਾ ਦੋ ਕੰਧਾਂ ਤੋੜ ਕੇ।
ਹਾਂ।
ਇਹ ਤੇ ਪਾਰਕ ਮੂਹਰੇ ਤੱਕ ਵਧਾ ਦੇਵੇ, ਜਿਹੜੀ ਉਹ ਜਾਲੀ ਹੈ।
ਹਾਂ।
ਉਹ ਐਦਾਂ ਚਾਰ ਚੁਫੇਰੇ ਘੁਮਾ ਦੇਵੇ ਇੱਧਰ ਨੂੰ ਵੀ ਆਪਣੇ।
ਇੱਥੇ ਨਾਲੇ ਕਹਿੰਦੇ ਜਾਲੀ ਲੱਗਣੀ ਆ ਉਰੇ।
ਨਹੀਂ, ਉਰੇ ਨਹੀਂ।
ਉਰੇ ਜਾਲੀ ਲਾ ਕੇ ਬਹੁਤ ਵਧੀਆ ਬਣ ਜਾਣਾ।
ਕਿੱਥੇ? ਬਹਿਣੇ ਨੂੰ?
ਹਾਂ, ਬਹਿਣੇ ਨੂੰ। ਇੱਧਰ ਵੀ ਜਾਲੀ ਲਵਾ ਦੇਣੀ ਉਰੇ ਤੱਕ ਆ। ਇੱਧਰ ਵੀ ਪਤਾ ਕਾਤੇ? ਉਰੇ ਮੱਛਰ ਮੱਖੀ ਦੇ ਉਹ ਰਹਿ ਜਾਣੀ।
ਉਹ ਨਹੀਂ, ਜੇ ਉਰੇ ਤੈਨੂੰ ਮੈਂ ਦੱਸਦਾ, ਤਿੰਨ ਚਾਰ ਬੂਟੇ ਹੁੰਦੇ ਜੱਟ ਏਦਾਂ ਦੇ।
ਹਾਂ।
ਇੱਕ ਜਾਮਣੀ ਕਲਰ ਦੇ ਬੂਟੇ ਹੁੰਦੇ ਨਾ, ਨਾ ਮੱਖੀ ਹੁੰਦੀ, ਨਾ ਮੱਛਰ ਹੁੰਦਾ ਉਹਦੇ ਨਾਲ। ਉਹ ਲਿਆ ਕੇ ਲਾਉਂਗੇ।
ਉਹ ਉਰੇ ਲੱਗ ਜਾਣੇ ਹਨਾ?
ਹਾਂ।
ਗਮਲਿਆਂ 'ਚ ਲਾ ਲਵੇ।
ਗਮਲਿਆਂ 'ਚ ਨਾ, ਸਾਈਡਾਂ ਸੂਡਾਂ 'ਵਾ ਲਾਉਂਗੇ। ਉਹ ਤਾਂ ਹੁਣ ਘਰਾਂ ਵੀ ਉਹੀ ਲਾਉਣੇ ਮੈਂ। ਉਹਦੇ ਨਾਲ ਨਾ ਮੱਖੀ ਹੁੰਦੀ, ਨਾ ਮੱਛਰ ਹੁੰਦੇ। ਮੈਂ ਕਹਿੰਦਾ ਮੈਸਾਂ ਕੋਲ ਵੀ ਲਾਵੇ, ਮੈਸਾਂ ਖਾ ਲੈਂਦੀਆਂ ਯਾਰ।
ਹਾਂ, ਮੈਸਾਂ ਨੇ ਤਾਂ ਛੱਡਣੇ ਨਹੀਂ।
ਤੂੰ ਦੱਸੂਗਾ ਜੇ ਮੈਸਾਂ ਕੋਲ ਕਾਂ, ਉੱਥੇ ਕਾਮਯਾਬ ਹੋਏ, ਫੇਰ ਲਾ ਲਿਓ।
ਨਾ, ਨਾ, ਜਾਲੀ ਲਾ ਕੇ ਲੱਗ ਜੂਗੇ ਐ ਤਾਂ।
ਅੰਦਰ ਲਾ ਲਵੇ ਸਾਈਡਾਂ ਪਰ।
ਹੋਰ।
ਜਾਮਣੀ ਜਿਹੇ ਕਲਰ ਦੇ ਹੁੰਦੇ ਉਹ।
ਲੈ।
ਤੈਨੂੰ ਦਿਖਾਊਂਗਾ ਮੈਂ, ਬਹੁਤ ਸੋਹਣੇ ਬੂਟੇ ਆ।
ਮੱਛਰ ਮੱਖੀ ਨੂੰ ਉਹ ਹੋਣੀ ਹੈ ਬਹੁਤ।
ਹੈਂ?
ਮੈਂ ਉਹਦੀ ਜ਼ਹਿਰੀਲੀ ਉਹ ਛੱਡਦਾ
ਨਾ, ਉਹ ਕੋਈ ਸੁਦੰਗ ਇਹੋ ਜਿਹੀ ਹੁੰਦੀ, ਉਹਦੀ ਹੁੰਦੀ ਨਹੀਂ ਹੈ।
ਮੱਛਰ ਮੱਖੀ ਨੂੰ।
ਤੇ ਲੋ ਜੀ ਚੱਲੀਏ ਹੁਣ ਘਰ ਨੂੰ।
ਹਨੇਰਾ ਹੋ ਗਿਆ।
ਹਨੇਰਾ ਹੋ ਗਿਆ। ਬੱਦਲ ਘੋਰੀ ਆ, ਬੱਦਲ ਪਤਾ ਨਹੀਂ ਕਿੱਧਰ ਘੋਲਦਾ, ਦੇਖਦਾ ਹੈ ਨਹੀਂ।
7:28 ਹੋ ਗਏ, ਦੇਖ ਲੈ।
7:28 ਹੋ ਗਏ। ਚੱਲ ਬਾਈ।
ਬਹੁਤ ਛੇਤੀ ਹਨੇਰਾ ਹੁੰਦਾ ਹੁਣ ਤਾਂ।
ਹੈਂ?
ਅੱਗੇ ਦਿਨ ਚੜ੍ਹੇ ਹੁੰਦਾ ਤਾਂ 7 ਵੀ ਨਹੀਂ।
8 ਕੁ ਵਜੇ ਹੁੰਦਾ ਤਾ। ਉਹ ਫਰਕ ਪੈਣ ਲੱਗ ਜਾਣਾ।
ਹੁਣ, ਹਾਂ, ਹੁਣ ਪਤਾ ਸਿਆਲ ਚੜ੍ਹਨ ਲੱਗ ਜਾਣਾ ਨਾ।
ਸਿਆਲ ਏ ਵਧੀਆ ਬਾਈ।
ਹੋਰ ਯਾਰ।
ਹਾਂ, ਪਰ ਸਿਆਲ ਚ ਕਹਿਣ ਲੱਗ ਜਾਂਦੇ ਗਰਮੀ ਵਧੀਆ।
ਭਗਤ ਬਾਬਾ ਆਉਂਦਾ ਹੁੰਦਾ ਉਰੇ?
ਨਹੀਂ, ਉਹ ਨਹੀਂ ਆਉਂਦਾ ਹੁਣ। ਉਹਨਾਂ ਦਾ ਵੀ ਜੀ ਨਹੀਂ ਲੱਗਦਾ ਫਿਰ।
ਡਿਊਟੀ ਟਾਈਮ ਹੋ ਜਾਂਦਾ।
ਉਹ ਇਕੱਲੇ ਦਾ ਵੀ ਨਹੀਂ ਫਿਰ ਜੀ ਲੱਗਦਾ ਉਰੇ।
ਨਹੀਂ, ਉਹ ਵੀ ਡਿਊਟੀ ਜਾਂਦਾ ਨਾ ਉਹ।
ਚੱਲੀਏ ਬਾਈ ਹੁਣ ਘਰ ਨੂੰ।
ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। ਓਕੇ, ਬਾਏ ਬਾਏ। ਉਹ ਵੇਖੋ ਪਿੱਛੇ ਬੱਦਲ, ਸਿੱਧੇ ਸਾ ਬੱਦਲ ਘੋਰਦੇ ਆ। ਮੀਂਹ ਪੈ ਵੀ ਸਕਦਾ, ਨਹੀਂ ਵੀ ਪੈ ਸਕਦਾ ਬਈ। ਚਲੋ, ਕਰਦੇ ਵੀਡੀਓ ਬੰਦ। Okay, bye bye.